ਹਾਂਜੀ, ਨੀਕੀ ਕੀਰੀ ਮਹਿ ਕਲ ਰਾਖੇ, ਭਸਮ ਕਰੇ ਲਸਕਰ ਕੋਟ ਲਾਖੇ। ਜਿਸ ਕਾ ਸਾਸ ਨਾ ਕਾਢਤ ਆਪ, ਤਾਂ ਕੋ ਰਾਖਤ ਦੇ ਕਰ ਹਾਥ। ਮਾਨਸ ਜਤਨ ਕਰਤ ਬਹੁ ਭਾਤ, ਤਿਸ ਕੇ ਕਰਤਬ ਬਿਰਥੇ ਜਾਤ। ਮਾਰੇ ਨਾ ਰਾਖੇ ਅਵਰ ਨਾ ਕੋਏ, ਸਰਬ ਜੀਆਂ ਕਾ ਰਾਖਾ ਸੋਏ। ਕਾਹੇ ਸੋਚ ਕਰੇ ਰੇ ਪ੍ਰਾਣੀ, ਜਪ ਨਾਨਕ ਪ੍ਰਭ ਅਲਖ ਵਿਡਾਣੀ, ਜਪ ਨਾਨਕ ਪ੍ਰਭ ਅਲਖ ਵਿਡਾਣੀ। ਇੱਕ ਨਿੱਕੀ ਜਿਹੀ ਕੀੜੀ ਨੂੰ ਵੀ ਪਰਮਾਤਮਾ ਇੰਨਾ ਤਾਕਤਵਰ ਬਣਾ ਸਕਦਾ ਕਿ ਉਹ ਲੱਖਾਂ ਕਰੋੜਾਂ ਦੇ ਜਿਹੜੇ ਲਸ਼ਕਰ ਨੇ ਉਹਨੂੰ ਤਬਾਹ ਕਰ ਸਕਦੇ ਆ। ਅੱਜ ਆਪਾਂ ਇੱਕ ਐਸੀ ਉਹ ਕਹਾਣੀ, ਸੱਚੀ ਕਹਾਣੀ ਸੁਣਾਂਗੇ ਜਿਹਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਨੇ ਇੱਕ ਐਸਾ ਕਰਿਸ਼ਮਾ ਕੀਤਾ ਕਿ ਇੱਕ ਹੰਕਾਰੇ ਹੋਏ ਰਾਜੇ ਨੂੰ ਮੱਛਰ ਤੋਂ ਮਰਵਾਤਾ। ਇਸ ਦੁਨੀਆ ਦੇ ਵਿੱਚ ਵੈਸੇ ਤਾਂ ਆਪਾਂ ਨੂੰ ਪਤਾ ਬਹੁਤ ਸਾਰੇ ਐਸੇ ਰਾਜੇ ਹੋਏ ਨੇ ਜਿਨ੍ਹਾਂ ਦਾ ਦਿਮਾਗ ਖਰਾਬ ਹੋਇਆ ਸੀ, ਪਰ ਜਦੋਂ ਮੁਗਲ ਸ਼ਾਸਨ ਸੀਗਾ ਉਸ ਸਮੇਂ ਇੱਕ ਰਾਜਾ ਹੁੰਦਾ ਸੀ, ਉਹਦਾ ਨਾਮ ਸੀ ਨਮਰੂਦ। ਕਿਹਾ ਜਾਂਦਾ ਨਮਰੂਦ ਰਾਜੇ ਨੇ ਪਹਿਲੀ ਵਾਰੀ ਤਾਜ ਪਹਿਨਿਆ ਸੀ ਵੀ ਲੋਕਾਂ ਨੂੰ ਪਤਾ ਲੱਗੇ ਕਿ ਉਹ ਰਾਜਾ, ਤੇ ਉਹਨੇ ਆਪਣੀ ਬਹੁਤ ਵੱਡੀ ਇੱਕ ਸੈਨਾ ਤਿਆਰ ਕੀਤੀ ਹੋਈ ਸੀ ਤੇ ਇਸੇ ਕਰਕੇ ਉਹਨੂੰ ਕਿਤੇ ਨਾ ਕਿਤੇ ਮਾਣ ਸੀਗਾ ਆਪਣੇ ਆਪ ਤੇ, ਹੰਕਾਰ ਸੀਗਾ ਕਿ ਮੈਨੂੰ ਕੋਈ ਨਹੀਂ ਜਿੱਤ ਸਕਦਾ। ਮੁਗਲ ਸ਼ਾਸਨ ਸੀਗਾ, ਇਸ ਕਰਕੇ ਉਹ ਆਪਣੇ ਆਪ ਨੂੰ ਖੁਦਾ ਕਹਾਉਣ ਲੱਗ ਗਿਆ ਸੀ, ਰੱਬ ਕਹਾਉਣ ਲੱਗ ਗਿਆ ਸੀ। ਇੱਕ ਰੱਬ ਦਾ ਵਲੀ ਉਹਦੇ ਕੋਲੇ ਪਹੁੰਚਦਾ, ਉਹਨੂੰ ਕਹਿੰਦਾ ਵੀ ਨਮਰੂਦ, ਤੂੰ ਇਹ ਕੰਮ ਨਾ ਕਰ, ਇਹ ਵਧੀਆ ਕੰਮ ਨਹੀਂ ਹੈਗਾ ਕਿ ਆਪਣੇ ਆਪ ਨੂੰ ਰੱਬ ਕਹਾਉਣਾ। ਰੱਬ ਤਾਂ ਬਹੁਤ ਵੱਡੀ ਹਸਤੀ ਰੱਖਦਾ, ਤੂੰ ਉਹਦੇ ਬਰਾਬਰ ਕੁਛ ਵੀ ਨਹੀਂ ਹੈਗਾ। ਤਾਂ ਨਮਰੂਦ ਕਹਿੰਦਾ ਹੰਕਾਰ ਦੇ ਵਿੱਚ, ਕਹਿੰਦਾ ਮੈਂ ਤਾਂ ਮੇਰੀ ਫੌਜ ਤਿਆਰ ਕੀਤੀ ਹੋਈ ਆ, ਤੂੰ ਆਪਣੇ ਰੱਬ ਨੂੰ ਕਹਿ ਕਿ ਜੇ ਉਹਦੇ 'ਚ ਤਾਕਤ ਆ ਤਾਂ ਉਹ ਆਪਣੀ ਫੌਜ ਲੈ ਕੇ ਆ ਜਾਵੇ। ਉਹਨੇ ਇੱਕ ਬਹੁਤ ਵੱਡਾ ਕਿਲ੍ਹਾ ਬਣਾਇਆ, ਉਹਦੇ ਉੱਤੇ ਚੜ੍ਹ ਕੇ ਉਹ ਆਵਾਜ਼ਾਂ ਮਾਰਦਾ ਹੁੰਦਾ ਸੀ ਵੀ ਜੇ ਕੋਈ ਰੱਬ ਹੈ ਤਾਂ ਉਹ ਆਪਣੀ ਫੌਜ ਲੈ ਕੇ ਆਵੇ ਤੇ ਮੇਰੇ ਨਾਲ ਲੜੇ। ਤੇ ਉਸ ਸਮੇਂ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਨੇ ਇੱਕ ਕਲਾ ਵਰਤਾਈ। ਉਹਨੇ ਆਪਣੇ ਇੱਕ ਛੋਟੇ ਜਿਹੇ ਜੀਵ ਦੀ ਫੌਜ ਭੇਜੀ ਪਰਮਾਤਮਾ ਨੇ, ਜਿਹਨੂੰ ਮੱਛਰ ਕਹਿੰਦੇ ਆ, ਤੇ ਮੱਛਰਾਂ ਨੇ ਵੱਢ ਵੱਢ ਕੇ ਦੰਦੀਆਂ ਨਮਰੂਦ ਦੀ ਜਿਹੜੀ ਫੌਜ ਆ ਉਹ ਖਤਮ ਕਰਤੀ, ਤੇ ਇੱਕ ਲੰਗੜਾ ਮੱਛਰ ਨੱਕ ਰਾਹੀਂ ਨਮਰੂਦ ਦੇ ਦਿਮਾਗ 'ਚ ਚਲਿਆ ਗਿਆ। ਤੇ ਉਹ ਜਦੋਂ ਵੀ ਦਿਮਾਗ ਦੇ ਵਿੱਚ ਡੰਗ ਮਾਰੇ, ਨਮਰੂਦ ਦਾ ਸਿਰ ਫਟੇ ਤੇ ਉਹ ਲੋਕਾਂ ਨੂੰ ਕਹੇ ਮੇਰੇ ਜੁੱਤੀਆਂ ਮਾਰੋ। ਜਿਹੜੇ ਉਹਦੇ ਆਲੇ ਦੁਆਲੇ ਸੀਗੇ ਉਹਨਾਂ ਨੇ ਉਹਦੇ ਜੁੱਤੀਆਂ ਮਾਰ ਲਈਆਂ ਤੇ ਉਹਦਾ ਐਸਾ ਹਾਲ ਹੋ ਗਿਆ, ਜੁੱਤੀਆਂ ਖਾਂਦੇ ਖਾਂਦੇ ਇੱਕ ਦਿਨ ਉਹਦੇ ਕਿਸੇ ਉਹਦੇ ਅੱਕੇ ਹੋਏ ਸਿਪਾਹੀ ਨੇ ਪਤਾ ਨਹੀਂ ਉਹਦੇ ਸਿਰ 'ਚ ਕੀ ਮਾਰਿਆ ਕਿ ਉਹਦਾ ਜਿਹੜਾ ਦਿਮਾਗ ਆ ਉਹ ਨਿਕਲ ਕੇ ਬਾਹਰ ਡਿੱਗ ਪਿਆ। ਤੇ ਇਸ ਤਰੀਕੇ ਦੇ ਨਾਲ ਜਿਹੜਾ ਨਮਰੂਦ ਆ ਉਹ ਹਮੇਸ਼ਾ ਦੇ ਲਈ ਮਾਰਿਆ ਗਿਆ। ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਪਰਮਾਤਮਾ ਦੀ ਹਸਤੀ ਬਹੁਤ ਵੱਡੀ ਆ। ਐਸੇ ਬਹੁਤ ਰਾਜੇ ਆਏ, ਬਹੁਤ ਐਸੇ ਤਾਕਤਵਰ ਅੰਨ੍ਹੇ ਲੋਕ ਆਏ ਜਿਹੜੇ ਆਪਣੇ ਆਪ ਨੂੰ ਰੱਬ ਕਹਾਉਂਦੇ ਸੀ, ਪਰ ਅੱਜ ਉਹਨਾਂ ਦਾ ਕਿਸੇ ਦਾ ਵੀ ਕੋਈ ਇੱਕ ਨਾਮ ਨਿਸ਼ਾਨ ਨਹੀਂ ਹੈਗਾ।
ਆਪਾਂ ਅਕਸਰ ਹੀ ਕਹੀਦਾ ਕਿ ਇਨਸਾਨ ਕਿਤੇ ਨਾ ਕਿਤੇ ਸੋਚ ਲੈਂਦਾ ਕਿ ਮੈਂ ਬਹੁਤ ਵੱਡਾ, ਪਰ ਆਟੇ 'ਚ ਲੂਣ ਇਹ ਵੀ ਸਿਰਫ ਇੱਕ ਕਹਿਣ ਨੂੰ ਕਹਿੰਦੇ ਆ, ਉਹ ਤੋਂ ਵੀ ਸਾਡੀ ਪਤਾ ਨਹੀਂ ਕਿੰਨੀ ਕੁ ਛੋਟੀ ਹਸਤੀ ਆ। ਪਰਮਾਤਮਾ ਦੀ ਦੁਨੀਆ ਦੇ ਵਿੱਚ ਤਾਂ ਅਸੀਂ ਸੂਖਮ ਜਿਹੜੀ ਜੀਵ ਦੇਖਣ ਵਾਲੀ ਦੂਰਬੀਨ ਹੁੰਦੀ ਹੈ ਨਾ, ਜੇ ਉਹਦੇ ਨਾਲ ਵੀ ਲਾ ਕੇ ਦੇਖੀਏ ਤਾਂ ਵੀ ਨਹੀਂ ਦਿਸਣਾ। ਇਹ ਔਕਾਤ ਆ ਸਾਡੀ। ਪਰ ਅਸੀਂ ਕਿਤੇ ਨਾ ਕਿਤੇ ਹੰਕਾਰ ਦੇ ਵਿੱਚ ਸਾਡੇ ਆਲੇ ਦੁਆਲੇ ਕਈ ਲੋਕਾਂ ਦੇ ਦਿਲ ਤੋੜਦੇ ਹਾਂ, ਕਈਆਂ ਦੇ ਨਾਲ ਅਸੀਂ ਧੱਕਾ ਕਰਦੇ ਹਾਂ, ਕਈਆਂ ਨੂੰ ਅਸੀਂ ਲੁੱਟਦੇ ਹਾਂ। ਪਰ ਇੱਕ ਦਿਨ ਆਉਣਾ ਜਿੱਦਣ ਸਾਨੂੰ ਇਹਨਾਂ ਚੀਜ਼ਾਂ ਦਾ ਹਿਸਾਬ ਕਰਨਾ ਪੈਣਾ। ਇਸੇ ਕਰਕੇ ਤੁਹਾਨੂੰ ਅਕਸਰ ਹੀ ਕਹੀਦਾ ਕਿ ਉਹਦੇ ਬਣਾਏ ਹੋਏ ਬੰਦਿਆਂ ਨਾਲ ਪਿਆਰ ਕਰੋ, ਉਹਦੀ ਬਣਾਈ ਹੋਈ ਹਰ ਇੱਕ ਸ਼ੈ ਨਾਲ ਪਿਆਰ ਕਰੋ, ਪਰਮਾਤਮਾ 'ਤੇ ਭਰੋਸਾ ਰੱਖੋ, ਉਹ ਬਹੁਤ ਵੱਡਾ, ਤੁਹਾਡੇ ਦੁੱਖ ਬੜੇ ਛੋਟੇ ਨੇ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।